ਪਹਿਲਾਂ ਤਾਂ ਮੇਰੀ ਖਾਸ ਕਰਕੇ ਅਮਰਗੜ੍ਹ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਲਈ ਬੜਾ ਹੀ ਖੁਸ਼ੀ ਦਾ ਦਿਨ ਆ, ਕਿਉਂਕਿ ਚਾਰ ਜੁਲਾਈ ਨੂੰ ਸਵੇਰੇ ਦਸ ਵਜੇ ਅਹਿਮਦਗੜ੍ਹ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਜੀ ਵਿਕਾਸ ਕਾਰਜਾਂ ਦੇ ਨੀਂਹ ਪੱਥਰ 'ਤੇ ਉਦਘਾਟਨ ਕਰਨਗੇ, ਜਿਹਦੇ ਵਿੱਚ ਮੁੱਖ ਤਹਿਸੀਲ ਕੰਪਲੈਕਸ ਜਨਤਾ ਦੇ ਸਪੁਰਦ ਕੀਤਾ ਜਾਵੇਗਾ ਅਤੇ ਦੂਜਾ ਜਨਤਕ ਰੈਲੀ ਨੂੰ ਗਿਆਰਾਂ ਵਜੇ ਅਮਰਗੜ੍ਹ ਦਾਣਾ ਮੰਡੀ ਦੇ ਵਿੱਚ ਸੰਬੋਧਨ ਕਰਨੀ। ਇੱਥੇ ਵੀ ਨਵੇਂ ਬਣੇ ਤਹਿਸੀਲ ਕੰਪਲੈਕਸ ਦਾ ਸਾਡੇ ਪ੍ਰਸ਼ਾਸਨ ਨੂੰ, ਲੋਕਾਂ ਨੂੰ ਸਪੁਰਦ ਕਰਨਗੇ ਅਤੇ ਵਿਕਾਸ ਕਾਰਜਾਂ ਦਾ ਬਹੁਤ ਸਾਰੇ ਕੀਤੇ ਨੇ, ਬਹੁਤ ਸਾਰੇ ਨਵੇਂ ਪ੍ਰੋਜੈਕਟ ਦੇਣਗੇ। ਅਤੇ ਉਸ ਦਿਨ ਮੈਂ ਸਾਰੀ ਅਮਰਗੜ੍ਹ ਦੀ ਸਮੂਹ ਸਾਧ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਵੀ ਸਾਡੇ ਮਹਿਬੂਬ ਨੇਤਾ ਦੇ ਵਿਚਾਰ ਸੁਣਨ ਦੇ ਲਈ ਆਪਣੇ ਆਪਣੇ ਪਿੰਡਾਂ ਦੇ ਵਿੱਚੋਂ ਪੂਰਨ ਤੌਰ 'ਤੇ ਬਾਕੀ ਇੱਕ ਦਿਨ ਲਈ ਕੰਮ ਬੰਦ ਕਰਕੇ ਸਾਰਿਆਂ ਨੇ ਇਸ ਸਮਾਗਮ ਵਿੱਚ ਹਾਜ਼ਰੀ ਭਰਨੀ ਆ। ਸਾਡੇ ਸਰਪੰਚ, ਪੰਚ, ਆਮ ਆਦਮੀ ਪਾਰਟੀ ਦੇ ਸਾਰਿਆਂ ਨੂੰ ਖੁੱਲ੍ਹਾ ਸੱਦਾ, ਹਰ ਇੱਕ ਨੇ ਇਸ ਪ੍ਰੋਗਰਾਮ ਦੇ ਵਿੱਚ ਆਪਣੇ ਹਾਜ਼ਰੀ ਜ਼ਰੂਰ ਲਗਾਉਣੀ ਆ ਅਤੇ ਮੈਨੂੰ ਆਸ ਆ ਵੀ ਸਾਰੇ ਇਸ ਅਪੀਲ ਨੂੰ ਮੰਨਣਗੇ।
ਤੇ ਉਹਨਾਂ ਦੀ ਆਮਦ ਹੋ ਰਹੀ ਹੈ ਤੇ ਹਲਕੇ ਦੀਆਂ ਸਮੱਸਿਆਵਾਂ ਨੇ, ਕੋਈ ਮੰਗਾਂ ਨੇ ਕਿ ਇਹ ਇਹ ਕਿਹੜੀਆਂ ਮੰਗਾਂ ਖਾਸ ਤੌਰ ਤੇ ਜਿਹੜੀਆਂ ਹੋਣਗੀਆਂ, ਜਿਹੜੀਆਂ ਉਹਨਾਂ ਨੂੰ ਤੁਸੀਂ ਮਨਵਾਉਣ ਦੀ ਕੋਸ਼ਿਸ਼ ਕਰੋ?
ਜਿਹੜੇ ਉਹਨਾਂ ਤੋਂ ਅਸੀਂ ਕੋਈ ਮੰਗ ਰਹੇ, ਉਹ ਤਾਂ ਫਿਰ ਉਸੇ ਦਿਨ ਦੱਸਾਂਗੇ ਨਾ ਮੁੱਖ ਮੰਤਰੀ ਸਾਹਿਬ ਨੂੰ। ਅਤੇ ਦੂਜੀ ਗੱਲ ਆ ਵੀ ਬਹੁਤ ਸਾਰੇ ਸਾਡੇ ਪਹਿਲਾਂ ਹੀ ਮੰਗਾਂ ਉਹਨਾਂ ਨੇ ਪੂਰੀਆਂ ਕਰ ਦਿੱਤੀਆਂ ਨੇ। ਤੁਹਾਡਾ ਬਾਈਪਾਸ ਦਾ ਸਰਵੇ ਹੋ ਗਿਆ ਅਮਰਗੜ੍ਹ ਦਾ, ਅਤੇ ਉਸ ਤੋਂ ਪਹਿਲਾਂ ਸਾਡੀ ਖੰਨੇ ਮਲੇਰਕੋਟਲੇ ਤੋਂ ਜੋੜੇ ਪੁਲ ਤੱਕ ਸੜਕ ਲਾਸਟ ਸਟੇਜ 'ਤੇ ਪਈ ਆ, ਫੋਰੈਸਟ ਤੋਂ ਨੋ ਡਿਊ ਮਿਲਣ ਵਾਲਾ ਉਹ ਵੀ ਸ਼ੁਰੂ ਹੋ ਜਾਣੀ ਆ। ਜੋੜੇ ਪੁਲ ਵੀ ਪਾਸ ਕਰ ਦਿੱਤਾ, ਉਹਦਾ ਵੀ ਪ੍ਰੋਸੈਸ ਚੱਲ ਪਿਆ। ਅਤੇ ਬਾਕੀ ਜਿਹੜੀਆਂ ਸੜਕਾਂ ਦੇ ਬਹੁਤ ਸਾਰੇ ਰੁਪਈਏ ਸਾਨੂੰ ਕਰੀਬ ਕਰੀਬ ਅਮਰਗੜ੍ਹ ਹਲਕੇ ਨੂੰ ਤੀਹ ਕਰੋੜ ਦੇ ਇਰਦ ਗਿਰਦ ਰੁਪਈਆ ਪਹਿਲਾਂ ਪਾ ਚੁੱਕੇ ਨੇ। ਉਸ ਤੋਂ ਬਿਨਾਂ ਇਰੀਗੇਸ਼ਨ ਦਾ ਘੱਟੋ ਘੱਟ ਸੌ ਡੇਢ ਸੌ ਕਰੋੜ ਦੇ ਪ੍ਰੋਜੈਕਟ ਸਾਡੇ ਪਾਸ ਹੋਏ ਵੀ ਨੇ, ਜਿਹਦੇ 'ਚੋਂ ਪੰਜਾਹ ਸੱਠ ਕਰੋੜ ਰੁਪਈਆ ਹੁਣ ਤੱਕ ਖਰਚਿਆ ਜਾ ਚੁੱਕਿਆ। ਅਤੇ ਉਹ ਤੋਂ ਬਿਨਾਂ ਸਾਡੇ ਅਮਰਗੜ੍ਹ ਅਤੇ ਅਹਿਮਦਗੜ੍ਹ ਜਿਹੜੀ ਸਾਡੀ ਕਮੇਟੀ ਆ, ਅਹਿਮਦਗੜ੍ਹ ਅਸੀਂ ਸੱਤ ਕਰੋੜ ਦੇ ਇਰਦ ਗਿਰਦ ਗ੍ਰਾਂਟ ਲੈ ਕੇ ਦਿੱਤੀ, ਉਹ ਵੀ ਸੀ ਐਮ ਸਾਹਿਬ ਨੇ ਸਾਨੂੰ ਦਿੱਤੀ। ਇੱਕ ਕਰੋੜ ਦੇ ਉੱਤੇ ਅਮਰਗੜ੍ਹ ਨੂੰ ਗ੍ਰਾਂਟ ਦਿੱਤੀ। ਪਿੰਡਾਂ ਦੇ ਸਰਪੰਚਾਂ ਪੰਚਾਂ ਨੂੰ ਜਿਹੜੇ ਵਿਕਾਸ ਦੇ ਕਾਰਜ ਚੱਲਦੇ ਉਹ ਸਾਡੇ ਐਕਸਟਰਾ ਨੇ। ਜਿਹੜੀਆਂ ਸਾਡੇ ਟਰੀਟਮੈਂਟ ਪਲਾਂਟ ਅਹਿਮਦਗੜ੍ਹ ਦੇ ਵਿੱਚ ਉਹ ਵੀ ਥੋੜ੍ਹੇ ਦਿਨਾਂ ਦੇ ਵਿੱਚ ਉਹ ਵੀ ਕੰਪਲੀਟ ਹੋ ਚੁੱਕਿਆ, ਉਹ ਵੀ ਅਸੀਂ ਸਪੁਰਦ ਕਰਨਾ ਚਾਲੂ ਕਰਨ ਦਾ ਅਹਿਮਦ ਉਹਨਾਂ ਦੇ ਵੀ ਸੁੱਚ ਦੱਬਣਗੇ ਮੁੱਖ ਮੰਤਰੀ ਜੀ। ਅਤੇ ਉਸ ਦੇ ਨਿਕਾਸ ਦੇ ਲਈ ਵੀ ਪੰਜ ਕਰੋੜ ਦੀ ਗ੍ਰਾਂਟ ਉਹ ਵੀ ਸਾਡੇ ਕੋਲ ਆ ਚੁੱਕੀ ਆ। ਇਸੇ ਤਰੀਕੇ ਅਮਰਗੜ੍ਹ ਦੇ ਵਿੱਚ ਵੀ ਦੋ ਟਰੀਟਮੈਂਟ ਅਤੇ ਪੀਣ ਵਾਲੇ ਪਾਣੀ ਦਾ ਪ੍ਰੋਜੈਕਟ ਵੀ ਪਾਸ ਹੋ ਚੁੱਕੇ ਨੇ, ਉਹਨਾਂ ਦੇ ਟੈਂਡਰ ਵੀ ਲੱਗ ਚੁੱਕੇ ਨੇ। ਇੱਕ ਦਾ ਤਾਂ ਕੰਮ ਵੀ ਹੋ ਗਿਆ, ਦੂਜੇ ਦਾ ਵੀ ਕੰਮ ਤਕਰੀਬਨ ਤਿਆਰ ਆ। ਅਤੇ ਉਹ ਤੋਂ ਬਿਨਾਂ ਹੋਰ ਵੀ ਬਹੁਤ ਛੋਟੇ ਪ੍ਰੋਜੈਕਟ ਨੇ ਜਿਹੜੇ ਸਾਡੇ ਹੋਰ ਚੱਲ ਰਹੇ ਨੇ। ਇਹ ਸਾਰਿਆਂ ਦਾ ਵੇਰਵਾ ਇੱਕ ਬਾਈਟ ਦੇ ਵਿੱਚ ਵੀ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਕੰਮ ਇੰਨੇ ਸਾਡੀ ਝਾੜੂ ਦੀ ਸਰਕਾਰ ਕਰ ਰਹੀ ਆ ਵੀ ਅਸੀਂ ਪੂਰਨ ਤੌਰ 'ਤੇ ਵੇਰਵੇ ਵੀ ਸਾਡੇ ਤਾਂ ਇੱਕ ਕਿਤਾਬ ਬਣੂਗੀ ਹੁਣ ਪੂਰੀ ਸਾਡੇ ਹਲਕੇ ਦੀ ਅਤੇ ਪੰਜਾਬ ਦੀ, ਜੇ ਅਸੀਂ ਵਿਕਾਸ ਕਰਦੇ ਹਾਂ ਤਾਂ ਪੂਰਨ ਤੌਰ 'ਤੇ ਲੇਖਾ ਕਰਨਾ ਹੋਵੇ।
ਐਮਐਲਏ ਸਾਹਿਬ, ਸਬ ਡਿਵੀਜ਼ਨ ਬਣੇ ਨੂੰ ਕਿੰਨਾ ਸਮਾਂ ਹੋ ਗਿਆ, ਹਾਲੇ ਤੱਕ ਜਿਹੜਾ ਹੈਗਾ ਮੇਨ ਜਿਹੜੇ ਸਬ ਡਿਵੀਜ਼ਨ ਪੱਧਰ ਦੇ ਅਧਿਕਾਰੀ ਨੇ ਉਹ ਨਹੀਂ ਬੈਠੇ ਹੈਗੇ ਜਾਂ ਕੋਈ ਹੋਰ, ਕੀ ਮਤਲਬ ਮੰਨਿਆ ਜਾਊਗਾ ਵੀ ਸਬ ਡਿਵੀਜ਼ਨ ਪੱਧਰ ਦਾ ਜਿਹੜਾ ਅਧਿਕਾਰੀ ਨੇ ਜਾਂ ਸਿਹਤ ਸੁਵਿਧਾਵਾਂ ਨੇ ਲੋਕਾਂ ਨੂੰ ਮਿਲਣਗੀਆਂ ਜੀ ਹੁਣ?
ਨਹੀਂ, ਉਹ ਬਿਲਕੁਲ ਮਿਲਣਗੇ ਜੀ। ਜਿਹੜੀ ਸਬ ਡਿਵੀਜ਼ਨ ਬਣੀ ਹੈ ਤਾਂ ਵੀ ਪਹਿਲਾਂ ਅਧਿਕਾਰੀਆਂ ਨੂੰ ਬਿਠਾਉਂਦੇ ਵੀ ਕਿੱਥੇ? ਹੁਣ ਤੁਸੀਂ ਇੱਕ ਗੱਲ ਸੋਚੋ ਵੀ ਪੁਰਾਣੀਆਂ ਸਰਕਾਰਾਂ ਨੂੰ ਪੰਜਾਹ ਪੰਜਾਹ ਸਾਲਾਂ 'ਚ ਸਾਡੇ ਅਜੇ ਤੱਕ ਮਲੇਰਕੋਟਲਾ ਸਾਡੇ ਤਹਿਸੀਲ ਨੂੰ ਸੱਤਰ ਸਾਲ ਤੋਂ ਵੀ ਉੱਤੇ ਦਾ ਸਮਾਂ ਹੋ ਗਿਆ, ਸਾਡੀ ਜ਼ਰੂਰਤਾਂ ਤੋਂ ਪਹਿਲਾਂ ਦਾ ਹੀ, ਹਜੇ ਉਹਦਾ ਅਲੱਗ ਤਹਿਸੀਲ ਕੰਪਲੈਕਸ ਨਹੀਂ ਬਣਿਆ। ਅਮਰਗੜ੍ਹ ਅਤੇ ਅਹਿਮਦਗੜ੍ਹ ਹਜੇ ਦੋ ਸਾਲ ਹੋਏ ਨੇ ਪਾਸ ਹੋਏ ਨੂੰ, ਤਿੰਨ, ਉਦੋਂ ਪਹਿਲਾਂ ਇਹਨਾਂ ਦੀ ਬਿਲਡਿੰਗ ਵੀ ਬਣ ਕੇ ਤਿਆਰ ਹੋ ਗਈ। ਮਤਲਬ ਇੱਦਾਂ ਨਹੀਂ ਹੈਗਾ ਵੀ ਜਿਹੜੇ ਆਪਣੇ ਕਾਰਜ ਨੇ, ਜਿਹੜੇ ਸਾਡੇ ਅਧਿਕਾਰੀ ਨੇ, ਉਹਨਾਂ ਨੇ ਕਿਸੇ ਥਾਂ 'ਤੇ ਬਹਿ ਕੇ ਕੰਮ ਤਾਂ ਚਲਾਉਣਾ। ਉਹ ਹੁਣ ਤੱਕ ਕੋਈ ਕਿਸੇ ਦੀ ਬਿਲਡਿੰਗ 'ਚ, ਕੋਈ ਕਿਸੇ ਦੀ ਬਿਲਡਿੰਗ 'ਚ ਕਦੇ ਕੰਮ ਕਰ ਰਹੇ ਸੀ, ਪਰ ਹੁਣ ਜਿਹੜਾ ਸਾਡਾ ਕੰਮ ਆ ਉਹ ਬਿਲਕੁਲ ਪ੍ਰੋਪਰ ਚੈਨਲ ਆਪਣੇ ਆਪਣੇ ਉਹਨਾਂ ਨੂੰ ਕੈਬਨ ਮਿਲ ਜਾਂਦੇ ਨੇ ਅਤੇ ਉੱਥੇ ਜਨਤਾ ਦੀ ਸਮੱਸਿਆ ਸੁਣਨਗੇ ਅਤੇ ਨਾਲੇ ਆਪਣਾ ਪ੍ਰਸ਼ਾਸਨ ਚਲਾਉਣਗੇ। ਓਕੇ।